ਇਹ ਬਾਂਸਾਂ ਹੀ ਤਿਆਰ ਕਰਦੇ ਸੀ। ਮਤਲਬ ਚੋਕਲੇ ਬੇਲਣਾ ਲਾ ਲਈਏ, ਜਿੱਦਾਂ ਗਲਾਸ ਲਾ ਲਈਏ, ਪਲੇਟਾਂ ਲਾ ਲਈਏ ਸਰ, ਉਹ ਇਹਦੀ ਬਾਂਸ ਦੀਆਂ ਬਣਦੀਆਂ ਸੀ।
ਕੀ ਫਰਕ ਕੀ ਹੈ ਜਿਹੜਾ ਮਸ਼ੀਨ ਦੇ ਨਾਲ ਸਮਾਨ ਤਿਆਰ ਹੁੰਦਾ, ਟੋਕਰੀਆਂ ਤਿਆਰ ਹੁੰਦੀਆਂ, ਤੁਸੀਂ ਹੱਥੀਂ ਕੰਮ ਕਰਦੇ ਪਏ ਹੋ ਨਾ, ਮਿਹਨਤ ਵੀ ਕਰਦੇ ਪਏ ਹੋ, ਫਰਕ ਕੀ ਹੈਗਾ?
ਹਾਂਜੀ। ਹਾਂਜੀ।
ਟੋਕਰੇ ਜਿਹੜੇ ਬਾਂਸ ਤੋਂ ਬਣ ਰਹੇ ਨੇ, ਅਹ ਉਸ ਤੋਂ ਬਾਅਦ ਪੱਖੀਆਂ ਬਣ ਰਹੀਆਂ ਨੇ, ਛੱਜ ਬਣ ਰਹੇ ਨੇ।
ਪੁਰਾਣਾ ਹੀ ਕੰਮ ਹੈਗਾ ਜੀ, ਦਾਦੇ ਬਾਬੇ ਮੇਰੇ ਇਹੀ ਕੰਮ ਕਰਦੇ ਆਏ ਸਰ, ਪਰ ਹੁਣ ਨਾ ਸਰ ਇਹ ਕੰਮ ਬੰਦ ਹੁੰਦਾ ਪਿਆ ਜੀ।
ਇਹਨਾਂ ਨੇ ਵਿਚਾਰੇ ਨਾ ਨੌਕਰੀ ਦੇ ਕਾਰਨ, ਜਿਹੜਾ ਕੋਈ ਪੜ੍ਹਿਆ ਲਿਖਿਆ ਬਾਹਰ ਚੱਲ ਜਾਂਦਾ ਉਹ ਚੰਗੀ ਗੱਲ ਹੈ, ਜਿਹੜਾ ਨਹੀਂ ਜਾਂਦਾ ਇਸੇ ਕੰਮ 'ਚ ਪੈਂਦਾ ਕਿ ਸਮਾਨ ਸਾਰਾ ਪਿਆ ਹੁੰਦਾ।
ਸਰ ਫਿਰ ਇਸੇ ਕੰਮ 'ਚ ਪੈ ਗਏ ਸਰ, ਨੌਕਰੀਆਂ ਦੇਖਦੇ ਰਹੇ, ਨੌਕਰੀ ਨਹੀਂ ਮਿਲੀ, ਫਿਰ ਸਰ ਇਹੀ ਕੰਮ ਲੱਗ ਪਏ ਕਰਨ।
ਪੁਰਾਣੇ ਸਮੇਂ ਦੇ ਵਿੱਚ ਬਾਂਸ ਤੋਂ ਬਣਿਆ ਸਮਾਨ, ਚਾਹੇ ਟੋਕਰੀਆਂ ਹੋਣ, ਚਾਹੇ ਖਿਡੌਣੇ ਹੋਣ ਜਾਂ ਖਾਣ ਪੀਣ ਦੇ ਸਮਾਨ ਦੀ ਜਿਹੜੀ ਕਿ ਰੋਜ਼ਾਨਾ ਵਰਤੋਂ ਦੇ ਵਿੱਚ ਆਉਂਦੇ ਨੇ ਜਾਂ ਉਹ ਸਮਾਨ ਹੋਵੇ, ਬਾਂਸ ਤੋਂ ਜਿਹੜਾ ਉਹ ਤਿਆਰ ਕੀਤਾ ਜਾਂਦਾ ਸੀ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਇੱਥੇ ਟੋਕਰੇ ਜਿਹੜੇ ਬਾਂਸ ਤੋਂ ਬਣ ਰਹੇ ਨੇ, ਅਹ ਉਸ ਤੋਂ ਬਾਅਦ ਪੱਖੀਆਂ ਬਣ ਰਹੀਆਂ ਨੇ, ਛੱਜ ਬਣ ਰਹੇ ਨੇ, ਅਹ ਹੋਰ ਵੀ ਕਈ ਤਰ੍ਹਾਂ ਦਾ ਸਮਾਨ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ। ਅਸੀਂ ਗੱਲਬਾਤ ਵੀ ਕਰਦੇ ਹੈਗੇ ਆ, ਕੀ ਕਹਿਣਾ ਵੀ ਕਦੋਂ ਤੋਂ ਜਿਹੜਾ ਇਹ ਕੰਮ ਜਿਹੜਾ ਇਹਨਾਂ ਵੱਲੋਂ ਉਹ ਸ਼ੁਰੂ ਕੀਤਾ ਗਿਆ ਹੈਗਾ। ਸਰ, ਕੀ ਨਾਂ ਜੀ ਤੁਹਾਡਾ?
ਸਰ ਬਲਦੇਵ ਰਾਜ ਜੀ।
ਬਲਦੇਵ ਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਕਿ ਦੇਖਿਆ ਕਿ ਬਾਂਸ ਤੋਂ ਕਾਫੀ ਤੁਸੀਂ ਸਮਾਨ ਤਿਆਰ ਕਰਦੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਸਾਡਾ ਜੀ ਇਹ ਪੁਰਾਣਾ ਹੀ ਕੰਮ ਹੈਗਾ ਜੀ, ਦਾਦੇ ਬਾਬੇ ਮੇਰੇ ਇਹੀ ਕੰਮ ਕਰਦੇ ਆਏ ਸਰ, ਪਰ ਹੁਣ ਨਾ ਸਰ ਇਹ ਕੰਮ ਬੰਦ ਹੁੰਦਾ ਪਿਆ ਜੀ। ਲੋਕੀ ਸਰ ਇਹ ਇਸ ਪਾਸੇ ਵਰਤਦੇ ਨਹੀਂ ਹੈਗੇ, ਟੋਕ ਬਾਂਸ ਦੀ ਟੋਕਰੀ ਨਹੀਂ ਵਰਤਦੇ, ਜ਼ਿਆਦਾ ਪਲਾਸਟਿਕ ਸਰ ਯੂਜ਼ ਕਰਦੇ ਪਏ ਨਾ ਲੋਕੀ। ਉਸ ਵਜ੍ਹਾ ਨਾਲ ਸਰ ਸਾਡਾ ਕੰਮ ਨਾ ਘਟਦਾ ਪਿਆ ਹੁਣ। ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਸਰ ਸਾਡੀ ਚੌਥੀ ਪੀੜ੍ਹੀ ਹੈਗੀ ਜੀ ਇਸ ਕੰਮ 'ਚ। ਮੇਰੇ ਪੜਦਾਦਾ ਵੀ ਕੰਮ ਕਰਦੇ ਰਹੇ। ਫਿਰ ਮਤਲਬ ਸੌ ਤੋਂ ਸਰ ਉੱਤੇ- ਸੌ ਸਾਲ ਹੋ ਗਿਆ ਜੀ।
ਕਿੰਨੇ ਕੁ ਸਾਲ ਕਿੰਨੇ ਕੁ ਸਾਲ ਹੋ ਗਏ?
ਹਾਂਜੀ।
ਤੁਸੀਂ ਪੜ੍ਹੇ ਲਿਖੇ ਵੀ ਹੈਗੇ ਹੋ?
ਹਾਂਜੀ ਸਰ, ਸਰ ਮੈਂ ਪਲੱਸ ਟੂ ਕੀਤੀ ਹੈ ਜੀ।
ਤੇ ਤੁਸੀਂ ਫਿਰ ਇਸ ਕੰਮ 'ਚ ਪੈ ਗਏ ਹੋ, ਅੱਗੇ ਨਹੀਂ ਪੜ੍ਹੇ ਤੁਸੀਂ?
ਸਰ ਫਿਰ ਇਸੇ ਕੰਮ 'ਚ ਪੈ ਗਏ ਸਰ, ਨੌਕਰੀਆਂ ਦੇਖਦੇ ਰਹੇ, ਨੌਕਰੀ ਨਹੀਂ ਮਿਲੀ, ਫਿਰ ਸਰ ਇਹੀ ਕੰਮ ਲੱਗ ਪਏ ਕਰਨ। ਪਰ ਇਹਦੇ ਵਿੱਚ ਵੀ ਸਰ ਗੁਜ਼ਾਰਾ ਔਖਾ ਹੀ ਹੁੰਦਾ ਜੀ ਹੁਣ, ਮਤਲਬ ਵਰਤੋਂ ਵਿੱਚ ਘੱਟ ਸਰ ਜਾਂਦਾ ਸਮਾਨ ਇਹ। ਹਾਂਜੀ।
ਜਿੱਦਾਂ ਦੇਖਿਆ ਕਿ ਬਾਂਸ ਦੇ ਨਾਲ ਕਾਫੀ ਮਿਹਨਤ ਤੁਸੀਂ ਕਰਦੇ ਪਏ ਹੈਗੇ ਹੋ, ਕੀ ਮਿਹਨਤ ਮਿਲਦੀ ਹੈ ਤੁਹਾਨੂੰ?
ਹਾਂਜੀ। ਨਹੀਂ ਸਰ, ਉਨੀ ਮਿਹਨਤ ਨਹੀਂ ਮਿਲਦੀ ਜੀ, ਮਿਹਨਤ ਘੱਟ ਮਿਲਦੀ ਸਰ ਇਹਦੀ।
ਕੀ ਫਰਕ ਕੀ ਹੈ ਜਿਹੜਾ ਮਸ਼ੀਨ ਦੇ ਨਾਲ ਸਮਾਨ ਤਿਆਰ ਹੁੰਦਾ, ਟੋਕਰੀਆਂ ਤਿਆਰ ਹੁੰਦੀਆਂ, ਤੁਸੀਂ ਹੱਥੀਂ ਕੰਮ ਕਰਦੇ ਪਏ ਹੋ ਨਾ, ਮਿਹਨਤ ਵੀ ਕਰਦੇ ਪਏ ਹੋ, ਫਰਕ ਕੀ ਹੈਗਾ?
ਹਾਂਜੀ। ਹਾਂਜੀ। ਸਰ ਇਹਦੇ ਵਿੱਚ ਮਿਹਨਤ ਬਹੁਤ ਹੈ, ਪਰ ਸਰ ਇਸ ਕੰਮ ਦੀ ਸੇਫਟੀ ਹੈਗੀ ਸਰ, ਠੀਕ ਹੈਗਾ ਕੰਮ ਜੀ। ਮੰਨ ਲਈਏ ਸਰ ਪਹਿਲੇ ਸਾਡੇ ਨਾ ਜਿਹੜੇ ਦਾਦਾ ਸੀ ਉਹ ਪਲਾ ਜਿੱਦਾਂ ਹੁਣ ਪਲਾਸਟਿਕ ਦੇ ਵਿੱਚ ਘਰ ਘਰ ਦੇ ਵਿੱਚ ਲੋਕ- ਅਸੀਂ ਪਲਾਸਟਿਕ ਜ਼ਿਆਦਾ ਵਰਤਦੇ ਹਾਂ, ਉਹ ਹਰ ਇੱਕ ਚੀਜ਼ 'ਚ ਸਰ ਇਹ ਬਾਂਸਾਂ ਹੀ ਤਿਆਰ ਕਰਦੇ ਸੀ। ਮਤਲਬ ਚੋਕਲੇ ਬੇਲਣਾ ਲਾ ਲਈਏ, ਜਿੱਦਾਂ ਗਲਾਸ ਲਾ ਲਈਏ, ਪਲੇਟਾਂ ਲਾ ਲਈਏ ਸਰ, ਉਹ ਇਹਦੀ ਬਾਂਸ ਦੀਆਂ ਬਣਦੀਆਂ ਸੀ। ਹੁਣ ਸਰ ਲੋਕ ਭੁੱਲਦੇ ਹੀ ਪਏ ਨੇ ਸਾਰੇ, ਕੋਈ ਵਰਤਦਾ ਨਹੀਂ ਪਿਆ, ਸਭ ਡਿਸਪੋਜ਼ਲ ਦਾ ਚੱਲਦਾ ਪਿਆ ਜੀ।
ਹਾਂਜੀ।
ਲੱਗਦਾ ਨਹੀਂ ਬਿਮਾਰੀਆਂ ਪੈਦਾ ਹੁੰਦੀਆਂ?
ਸਰ, ਬਹੁਤ ਜ਼ਿਆਦਾ ਜੀ। ਤੁਸੀਂ ਆਪੇ ਦੇਖੋ ਸਰ, ਜਿੱਦਾਂ ਆਪਾਂ ਡਿਸਪੋਜ਼ਲ ਵਰਤਾਂਗੇ ਸਰ, ਉਹਦੇ ਨਾਲ ਤਾਂ ਬਿਮਾਰੀ ਲੱਗਣੀ ਹੈ ਜੀ। ਉਹ ਜ਼ਿਆਦਾ ਵਰਤਦੇ ਨੇ, ਇਹ ਲੋਕੀ ਵਰਤਦੇ ਨਹੀਂ ਪਏ। ਇਹ ਸਿਰਫ ਸਰ ਉਹ ਛੋਟਾ ਰੋਂਗਾ ਹੈਗਾ, ਉਹ ਚੌਲਾਂ ਦੇ ਵਿੱਚ ਜਾਂਦਾ ਜਾਂ ਵੱਡਾ ਟੋਕਰਾ, ਇਹ ਵਰਤਦੇ ਲੋਕ ਉਹਦੇ ਵਿੱਚ ਜਾਗ ਦੇ ਵਿੱਚ, ਹਾਂ, ਜਾਗ ਜੁਗ ਦੇ ਵਿੱਚ ਵਰਤਦੇ, ਤੇ ਇੱਦਾਂ ਨਹੀਂ ਕੋਈ ਵਰਤਦਾ ਸਰ।
ਕਦੀ ਲੋਨ ਵਾਸਤੇ ਜਾਂ ਕਦੀ ਸਰਕਾਰਾਂ ਨੂੰ ਅਪੀਲ ਨਹੀਂ ਕੀਤੀ ਵੀ ਤੁਹਾਡਾ ਕੰਮ ਵਧਣਾ ਚਾਹੀਦਾ?
ਹਾਂਜੀ ਸਰ, ਕਰ ਉਹਨਾਂ ਨਾਲ ਕੀਤੀ ਸੀ ਗੱਲ, ਉਹ ਕਹਿੰਦੇ ਵੀ ਤੁਹਾਡੇ ਟੋਕਰੀ ਦੇ ਕੰਮ ਕੰਮ ਦੇ ਵਿੱਚ ਕੋਈ ਉਹ ਨਹੀਂ ਹੁੰਦਾ ਜੀ ਲੋਨ। ਡੇਅਰੀ ਫਾਰਮ ਹੋਏ ਉਹਦੇ ਵਾਸਤੇ ਦਿੰਦੇ ਆ ਅਸੀਂ, ਪੋਲਟਰੀ ਫਾਰਮ ਵਾਸਤੇ ਦਿੰਦੇ ਆ, ਇਹਦੇ ਵਾਸਤੇ ਨਹੀਂ ਸਰ ਦਿੰਦੇ ਉਹ।
ਪਰਿਵਾਰ ਸਾਰਾ ਹੀ ਇਹੋ ਹੀ ਕੰਮ ਕਰਦੇ ਪਏ ਤੁਸੀਂ?
ਹਾਂਜੀ ਸਰ, ਛੋਟਾ ਛੋਟਾ ਬ੍ਰਦਰ ਹੈਗਾ ਕਿ ਮੇਰਾ, ਉਹ ਸਰ ਜੇਸੀਬੀ ਚਲਾਉਂਦਾ, ਬਾਕੀ ਫਾਦਰ ਸਾਹਿਬ ਮੇਰੇ ਅਤੇ ਮੈਂ ਸਰ ਇਹੀ ਕੰਮ ਕਰਨਾ ਜੀ।
ਕਿੰਨੇ ਮਤਲਬ ਬਾਕੀ ਫੈਮਿਲੀ ਜਿਹੜੀ ਤੁਹਾਡੀ ਸਾਰੀ ਹੈ ਇਹੋ ਹੀ ਕਰ?
ਹਾਂ ਹਾਂਜੀ ਹਾਂਜੀ ਹਾਂਜੀ, ਇਹੀ ਕੰਮ ਕਰਦੇ ਜੀ।
ਬਿਲਕੁਲ, ਦੇਖਿਆ ਤੁਸੀਂ ਕਾਫੀ ਮਿਹਨਤ ਦਾ ਕੰਮ ਹੈਗਾ। ਅ ਪਹਿਲੇ ਸਮੇਂ ਤੋਂ ਜਿਸ ਤਰ੍ਹਾਂ ਇਹਨਾਂ ਦੇ ਬਜ਼ੁਰਗ ਜਿਹੜੇ ਹੈਗੇ ਨੇ ਅ ਕੰਮ ਕਰਦੇ ਸੀਗੇ, ਟੋਕਰੀਆਂ ਬਣਾਉਂਦੇ ਸੀ, ਹੋਰ ਵੀ ਕਈ ਸਮਾਨ ਬਣਾਉਂਦੇ ਸੀ। ਗੱਲ ਕਰਦੇ ਹੈਗੇ ਆ, ਕਾਰੀਗਰ ਵੀ ਹੈਗੇ ਨੇ ਇੱਥੇ। ਇਹ ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਰਾਮਮੂਰਤੀ।
ਰਾਮਮੂਰਤੀ ਜੀ, ਅਹ ਕਿੱਥੋਂ ਆਉਂਦੇ ਹੋ ਤੁਸੀਂ?
ਮੇਰਾ ਪਿੰਡ ਭਾਜੀ ਕਰਾਲੀ ਹੈ ਜੀ।
ਉਹ
ਤਾਂ ਸਾਡੇ ਬਜ਼ੁਰਗ ਵੀ ਇਹੀ ਕੰਮ ਕਰਦੇ ਸੀ ਜੀ, ਟੋਕਰੀਆਂ ਟਾਕਰੀਆਂ ਦਾ ਜੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ?
ਕਾਫੀ ਸਮਾਂ ਹੋ ਗਿਆ ਜੀ, ਸੌ ਕੁ ਸਾਲ ਹੋ ਗਿਆ ਜੀ ਸਾਨੂੰ ਵੀ।
ਕੀ ਫਰਕ ਕੀ ਹੈ ਇਹ ਇਹਦੇ ਵਿੱਚ ਤੇ ਜਿਸ ਤਰ੍ਹਾਂ ਹੁਣ ਮਸ਼ੀਨੀ ਸਮਾਨ ਬਣਦਾ, ਕੀ ਫਰਕ ਕੀ ਹੈਗਾ?
ਫਰ ਫਰਕ ਤਾਂ ਇਹੀ ਹੈ ਜੀ, ਹੁਣ ਸਰ ਜੀ ਜਿੱਦਾਂ ਗਲਾਸ ਚੱਲੇ ਪਏ, ਪਲੇਟਾਂ ਚੱਲ ਪਈਆਂ, ਇਹਦੇ ਵਿੱਚ ਬਿਮਾਰੀ ਦਾ ਬੜਾ ਘਰ ਹੈ ਜੀ। ਸਾਡਾ ਕੰਮ ਕਾਰ ਤੁਹਾਨੂੰ ਪਤਾ ਹੀ ਹੈ ਮਹਾਰਾਜ ਸਾਹਿਬ ਜੀ।
ਤੁਸੀਂ ਵੀ ਗਲਾਸ ਵਗੈਰਾ ਜਾਂ ਇਸ ਤਰ੍ਹਾਂ ਕੌਲੀਆਂ ਵਗੈਰਾ ਇਸ ਤਰ੍ਹਾਂ ਬਣਾਉਂਦੇ ਹੋ ਤੁਸੀਂ ਯਾਨੀ ਕਿ?
ਹਾਂਜੀ ਹਾਂਜੀ ਹਾਂਜੀ। ਹੁਣ ਉਹ ਮਹਾਰਾਜ ਉਹਨਾਂ ਤੁਹਾਨੂੰ ਪਤਾ ਜੀ ਬਿਮਾਰੀ ਬਮੂਰੀਆਂ ਦਾ ਬੜਾ ਕੰਮ ਹੈ ਜੀ।
ਬਿਲਕੁਲ, ਦੇਖਿਆ ਤੁਸੀਂ ਅਹ, ਕਾਰੀਗਰ ਹੈਗੇ ਨੇ, ਅਹ, ਗਾਹਕ ਵੀ ਇੱਥੇ ਆਏ ਪਏ ਨੇ, ਗੱਲਬਾਤ ਅਸੀਂ ਕਰਦੇ ਹੈਗੇ ਆ। ਸਰ, ਕੀ ਨਾਂ ਜੀ ਤੁਹਾਡਾ?
ਸਾਡਾ ਨਾਮ ਜੀ ਬਲਕਾਰ ਸਿੰਘ।
ਬਲਕਾਰ ਜੀ, ਕਿੱਥੋਂ ਆਏ ਤੁਸੀਂ?
ਭੱਬਰ ਤੋਂ ਆਏ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇਖਿਆ ਕਿ ਤੁਸੀਂ ਇੱਥੇ ਸਮਾਨ ਲੈਣ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕਲਾਸਕਰ ਹੈਗੇ ਆ, ਪੜ੍ਹੇ ਲਿਖੇ ਹੈਗੇ ਆ। ਇਹਦੇ ਬਜ਼ੁਰਗ ਜਿਹੜੇ ਇਹੋ ਕੰਮ ਕਰਦੇ, ਉਹਦੇ ਬਜ਼ੁਰਗ ਵੀ ਅੱਗੇ ਪੜਦਾਦੇ ਵੀ ਇਹੋ ਕੰਮ ਕਰਦੇ ਸੀ। ਇਹਨਾਂ ਨੇ ਵਿਚਾਰੇ ਨਾ ਨੌਕਰੀ ਦੇ ਕਾਰਨ ਜਿਹੜਾ ਕੋਈ ਪੜ੍ਹਿਆ ਲਿਖਿਆ ਬਾਹਰ ਚੱਲ ਜਾਂਦਾ ਉਹ ਚੰਗੀ ਗੱਲ ਹੈ, ਜਿਹੜਾ ਨਹੀਂ ਜਾਂਦਾ ਇਸੇ ਕੰਮ 'ਚ ਪੈਂਦਾ ਕਿ ਸਮਾਨ ਸਾਰਾ ਪਿਆ ਹੁੰਦਾ ਹੈ। ਅੱਜ ਜ਼ਮਾਨੇ ਦੇ ਵਿੱਚ ਇਹਦਾ ਵਿਚਾਰਾ ਗੁਜ਼ਾਰਾ ਬੜਾ ਹੀ ਔਖਾ ਹੈ। ਪਹਿਲਾਂ ਜੋ ਦਾਣੇ ਫੱਕੇ ਪੈਂਦੇ ਇਹਦੇ ਤੇ, ਜਾਣੀ ਕਿ ਢੋਲ ਬਣਾਉਂਦੇ ਆ, ਅੱਜ ਕੱਲ੍ਹ ਲੋਹੇ ਦੇ ਚੱਲ ਪਏ ਆ, ਤੇ ਢੋਲ ਲੈ, ਪਲਾਸਟਿਕ ਦੀਆਂ ਬਾਲਟੀਆਂ ਲੈ ਜੇ ਸਮਾਨ ਪਾਓ। ਪਹਿਲਾਂ ਸਾਰਾ ਸਮਾਨ ਦਾਣਾ ਫੱਕਾ ਜੋ ਦੋ ਚਾਰ ਦਸ ਕੁਇੰਟਲ ਹੁੰਦਾ ਇਹਦੇ ਬਣੇ ਹੁੰਦੇ ਸੀ। ਢੋਲ ਹੁੰਦੇ ਹੁੰਦੇ ਸੀ, ਪਾਉਂਦੇ ਸੀ, ਰੋਟੀਆਂ ਬਣਾਉਂਦੇ ਸੀ, ਕਿਰਮਚੀਆਂ ਬਣਾਈ ਹੁੰਦੀਆਂ ਉਹਦੇ 'ਚ ਪਾਉਂਦੇ ਸੀ, ਤੰਦੂਰੀ ਰੋਟੀਆਂ ਬਣਾਉਣੀਆਂ, ਜੋ ਵੀ ਕਰਨਾ। ਅੱਜ ਇਹਨਾਂ ਨੂੰ ਵਿਚਾਰਿਆਂ ਨੂੰ ਬੜਾ ਹੀ ਨੁਕਸਾਨ ਹੋਇਆ ਕਰਦਾ, ਦਿਹਾੜੀ ਇਹਦੀ ਬੜੀ ਮੁਸ਼ਕਲ ਪਾਸ ਹੁੰਦੀ ਹੈ।
ਸਰ, ਇਹ ਫਰਕ ਕੀ ਹੈਗਾ ਜਿਸ ਤਰ੍ਹਾਂ ਬਾਂਸ ਤੋਂ ਸਮਾਨ ਜਿਹੜਾ ਬਣੇ ਦਾ ਹੈਗਾ ਤੇ ਜਿਹੜਾ ਅਹ, ਮਸ਼ੀਨੀ ਮਸ਼ੀਨਾਂ ਤੋਂ ਤਿਆਰ ਕਰਦਾ, ਕੀ ਫਰਕ ਕੀ ਹੈਗਾ?
ਸਰ, ਇਹ ਓਰੀਜਨਲ ਹੈਗਾ, ਦੇਸੀ ਸਮਾਨ ਹੈਗਾ। ਜਿਹੜਾ ਅੰਗਰੇਜ਼ੀ ਪਲਾਸਟਿਕ ਚੱਲ ਪੈਂਦਾ ਜਾਂ ਵੀ ਕੱਪ ਲਓ, ਇਹ ਕਰੋ, ਉਹ ਕਰੋ, ਸਾਰਾ ਬਿਮਾਰੀ ਦਾ ਘਰ ਹੈ, ਕੈਮੀਕਲ ਦਾ ਬਣਿਆ ਹੁੰਦਾ ਹੈ। ਉਹ ਸਾਰੀ ਜੋ ਬਿਮਾਰੀ ਹੈ, ਚਾਹ ਬਣਾਓ, ਠੰਡਾ ਪੀਓ, ਜੋ ਵੀ ਫਟਾਫਟ ਲੈ ਆਓ, ਸਸਤੇ ਲੈ ਆਓ ਜੀ, ਤੀਹ ਰੁਪਈਏ ਦੇ ਪੰਜਾਹ ਗਲਾਸ ਮਿਲ ਜਾਂਦੇ ਆ। ਉਹਦੇ ਬਣਨਾ ਕਿ ਬਿਮਾਰੀ ਦਾ ਘਰ ਹੈ, ਜੋ ਕੈਮੀਕਲ ਹੈ ਸਾਰਾ ਹੀ ਅੰਦਰ ਜਾਣਾ।
ਪਹਿਲੇ ਲੋਕ ਜਿਹੜੇ ਸੀਗੇ, ਬਜ਼ੁਰਗ ਸੀਗੇ, ਪਹਿਲੇ ਇਹ ਦੇਖਿਆ ਕਿ ਬਾਂਸਾਂ ਤੋਂ ਜਾਂ ਮਿੱਟੀ ਦੇ ਬਰਤਨ ਜਿਹੜੇ ਇਹ ਚੀਜ਼ਾਂ
ਜੋ ਫੁਲਕਾ ਰੋਟੀ ਬਣਾਉਣੀ ਆ, ਮੱਕੀ ਦੀ ਰੋਟੀ ਬਣਾਉਣੀ ਆ, ਸਭ ਛੜੋਲੇ ਜਾਂ ਉਹਦੇ ਛਾਬੜੀਆਂ ਬਣਾਉਂਦੇ, ਇਹਦਾ ਹੀ ਕੰਮ ਚੱਲਦਾ ਸੀ, ਇਹਦਾ ਹੀ ਕੰਮ ਤੋਂ ਵੱਧਦਾ ਸੀ। ਇਹਨਾਂ ਨੂੰ ਇਹਾ ਠਰਕ ਪੈ ਗਿਆ ਦਾ ਸਮਾਨ ਪਿਆ, ਨਹੀਂ ਨੌਕਰੀ ਮਿਲੀ, ਇਸ ਕੰਮ 'ਚ ਪੈ ਜਾਂਦੇ ਆ। ਜੇ ਸੌ ਰੁਪਏ ਦਿਹਾੜੀ ਪੈ ਗਈ ਤਾਂ ਵੀ ਕਹਿੰਦੇ ਠੀਕ ਹੈ, ਜੇ ਦੋ ਸੌ ਪੈ ਗਈ ਤਾਂ ਵੀ ਕਹਿੰਦੇ ਠੀਕ ਹੈ। ਬਾਹਰ ਲੋਕੀ ਜਿਹੜੇ ਸੱਤ ਸੌ, ਅੱਠ ਸੌ ਰੁਪਏ, ਹਜ਼ਾਰ ਰੁਪਏ ਦਿਹਾੜੀ ਬਣਾਇਆ ਕਰਦੇ, ਜਿਹੜੇ ਹੋਰ ਕੰਮ 'ਚ ਪੈ ਗਏ। ਇਹਨਾਂ ਨੂੰ ਇਸ ਕੰਮ 'ਚ ਪਿਆ ਬੜਾ ਹੀ ਘਾਟਾ, ਨਾ ਇਹਨਾਂ ਨੂੰ ਸਰਕਾਰ ਕੋਈ ਅੱਗੇ ਦਿੰਦੀ ਹੈ ਸਹੂਲਤ, ਨਾ ਕੁਛ ਹੈ।
ਤੁਸੀਂ ਜਿਸ ਤਰ੍ਹਾਂ ਇਹ ਸਮਾਨ ਲੈਣ ਵਾਸਤੇ ਆਏ ਹੋ, ਤੁਸੀਂ ਇਹ ਲੈ ਕੇ ਅੱਗੇ ਵੇਚਦੇ ਹੈਗੇ ਹੋ ਜਾਂ ਕਿਸ ਤਰ੍ਹਾਂ ਕਰਦੇ ਹੋ?
ਆਪਣਾ ਘਰ ਵਾਸਤੇ ਜਾਣਾ ਲੈਣਾ ਆ, ਡੰਗਰਾਂ ਵਾਸਤੇ ਪੱਠੇ ਪਾਣੇ, ਟੋਕਰੀ ਇੱਥੋਂ ਲੈਣੀ ਆ, ਰੋਟੀਆਂ ਪਾਉਣ ਵਾਸਤੇ ਛਾਬੜੀ ਲੈਣੀ ਆ, ਇੱਥੋਂ ਲੈਣੀ ਆ, ਵਿਆਹ ਵਾਸਤੇ ਜੋ ਵੀ ਕੋਈ ਨੇ ਚਾਰ ਮਣ ਜਾਂ ਚਾਰ ਕੁਆਂਟਲ, ਦੋ ਕੁਆਂਟਲ ਚੋ ਉਹ ਲਾਣੇ ਆ ਚੌਲ, ਤਾਂ ਵੀ ਛੜੋਲੀ ਇੰਦੀ ਲੈਣੀ ਆ। ਬਾਕੀ ਪਰਾਤ 'ਚ ਕੋਈ ਬੰਦਾ ਰੋਟੀ ਨਹੀਂ ਵਰਤਾ ਸਕਦਾ।
ਇਹ ਲੱਗਦਾ ਨਹੀਂ ਕਿ ਪਿੰਡਾਂ ਦੇ ਵਿੱਚ ਹੁਣ ਦੁਬਾਰਾ ਤੋਂ ਫਿਰ ਲੋਕੀ ਇਹ ਜਿਹੜਾ ਬਾਂਸ ਤੋਂ ਬਣਿਆ ਸਮਾਨ ਜਿਹੜਾ ਫਿਰ ਖਰੀਦਣਾ ਸ਼ੁਰੂ ਕਰ ਚੁੱਕੇ ਹੈਗੇ?
ਨਹੀਂ ਨਹੀਂ, ਕਰਨਾ ਸ਼ੁਰੂ ਕਰ ਚੁੱਕੇ ਆ, ਅੱਗੇ ਕਰਨਗੇ ਵੀ ਵੈਸੇ, ਕਿਵੇਂ ਇਹਦੇ ਸਮਾਨ ਤੋਂ ਬਗੈਰ ਗੁਜ਼ਾਰਾ ਨਹੀਂ ਹੁੰਦਾ। ਪਲਾਸਟਿਕ ਨਾਲ ਜੋ ਇਹ ਚੀਜ਼ ਆ ਓਰੀਜਨਲ, ਦੂਸਰੀ ਚੀਜ਼ ਨਹੀਂ ਹੈ।
ਬਿਲਕੁਲ, ਦੇਖਿਆ ਤੁਸੀਂ ਅਹ ਕਾਰੀਗਰ ਵੀ ਜਿਹੜੇ ਲੱਗੇ ਪਏ ਨੇ, ਪਿਛਲੇ ਬਜ਼ੁਰਗ ਕਾਫੀ ਸਮੇਂ ਤੋਂ ਇਹਨਾਂ ਦਾ ਕੰਮ ਕਰਦੇ ਪਏ ਸੀਗੇ, ਅੱਗੇ ਬੱਚੇ ਵੀ ਇਹਨਾਂ ਕੰਮਾਂ ਦੇ ਵਿੱਚ ਦੇਖਿਆ ਤੁਸੀਂ ਪੈ ਗਏ ਹੈਗੇ ਨੇ, ਅਹ ਟੋਕਰੇ ਬਣਾ ਰਹੇ ਨੇ ਔਰ ਬਾਂਸ ਤੋਂ ਬਣੀਆਂ ਚੀਜ਼ਾਂ ਵੀ ਬਣਾਉਂਦੇ ਪਏ ਨੇ। ਸਰਕਾਰਾਂ ਤੋਂ ਵੀ ਅਪੀਲ ਕੀਤੀ ਆ ਇਹਨਾਂ ਨੇ ਅਹ ਕਿ ਇਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਏ ਤਾਂ ਕਿ ਇਹ ਵੀ ਆਪਣਾ ਕੰਮ ਵਧਾ ਸਕਣ ਔਰ ਇਹਨਾਂ ਦੇ ਘਰ ਦਾ ਗੁਜ਼ਾਰਾ ਵੀ ਜਿਹੜਾ ਉਹ ਚੰਗੀ ਤਰ੍ਹਾਂ ਹੋ ਸਕੇ। ਪਠਾਨਕੋਟ ਤੋਂ on air ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।